ਕੱਲ ਦੀ ਫਿਰੋਜ਼ਪੁਰ ਦੀ ਇੱਕ ਸੀਸੀਟੀਵੀ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਜਿਹੜੀ ਹੈ ਆ ਕੇ ਖੰਭੇ ਨਾਲ ਟਕਰਾਉਂਦੀ ਹੈ ਤੇ ਦੋ ਔਰਤਾਂ ਜਿਹੜੀਆਂ ਉਹ ਬਾਲ-ਬਾਲ ਬਚ ਜਾਂਦੀਆਂ। ਉਹ ਸੀਸੀਟੀਵੀ ਫਿਰੋਜ਼ਪੁਰ ਦੀ ਧਵਨ ਕਲੋਨੀ ਦੀ ਦੱਸੀ ਜਾ ਰਹੀ ਹੈ। ਅਸੀਂ ਇਸ ਵੇਲੇ ਉਸ ਜਗ੍ਹਾ ਤੇ ਮੌਜੂਦ ਆ ਜਿੱਥੇ ਉਹ ਹਾਦਸਾ ਜਿਹੜਾ ਉਹ ਵਾਪਰਿਆ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਖੰਭਾ ਜਿੱਥੇ ਤੇਜ਼ ਰਫ਼ਤਾਰ ਕਾਰ ਜਿਹੜੀ ਆ ਉਹ ਇਸ ਖੰਭੇ ਨਾਲ ਟਕਰਾਈ ਸੀ। ਬਿਲਕੁਲ ਸਾਹਮਣੇ ਇਧਰਲੀ ਸਾਈਡ ਤੋਂ ਕਾਰ ਜਿਹੜੀ ਆ ਉਹ ਆ ਰਹੀ ਸੀ ਤੇ ਇਧਰੋਂ ਇੱਕ ਕਾਰ ਜਿਹੜੀ ਆ ਹੋਰ ਨਿਕਲੀ, ਤਾਂ ਇਧਰੋਂ ਜਿਵੇਂ ਹੀ ਕਾਰ ਨਿਕਲਦੀ ਤਾਂ ਦੂਸਰੀ ਕਾਰ ਜਿਹੜੀ ਇਧਰੋਂ ਸਾਹਮਣੇ ਆ ਰਹੀ ਸੀ ਤਾਂ ਆ ਕੇ ਖੰਭੇ ਨਾਲ ਟਕਰਾ ਜਾਂਦੀ ਆ। ਤੇ ਇਧਰ ਇਸ ਜਗ੍ਹਾ ਤੇ ਆ ਜਿਹੜਾ ਸਾਹਮਣੇ ਗੇਟ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਤੇ ਦੋ ਔਰਤਾਂ ਜਿਹੜੀਆਂ ਉਹ ਖੜੀਆਂ ਹੋਈਆਂ ਸਨ, ਤਾਂ ਆਪਸ ਵਿੱਚ ਉਹਨਾਂ ਵੱਲੋਂ ਗੱਲਬਾਤ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਤਾਂ ਤੇਜ਼ ਰਫ਼ਤਾਰ ਕਾਰ ਜਿਹੜੀ ਜਿਵੇਂ ਹੀ ਆ ਕੇ ਇਸ ਖੰਭੇ ਵਿੱਚ ਵੱਜਦੀ ਆ ਤਾਂ ਆਪਸ ਵਿੱਚ ਖੰਭਾ ਹਿੱਲਣ ਕਾਰਨ ਤਾਰਾਂ ਜਿਹੜੀਆਂ ਉਹ ਜੁੜ ਜਾਂਦੀਆਂ ਤੇ ਪਟਾਕੇ ਜਿਹੜੇ ਆ ਉਹ ਪੈ ਜਾਂਦੇ ਆ। ਤਾਂ ਬੜਾ ਜ਼ਬਰਦਸਤ ਹਾਦਸਾ ਜਿਹੜਾ ਸੀਗਾ। ਅਗਰ ਇਹ ਖੰਭਾ ਵਿਚਾਲੇ ਨਾ ਹੁੰਦਾ ਤਾਂ ਉਹਨਾਂ ਔਰਤਾਂ ਦਾ ਵੀ ਕੋਈ ਜਾਨੀ ਨੁਕਸਾਨ ਜਿਹੜਾ ਉਹ ਹੋ ਸਕਦਾ ਸੀਗਾ। ਤਾਂ ਕਿਤੇ ਨਾ ਕਿਤੇ ਤੇਜ਼ ਰਫ਼ਤਾਰ ਜਿਹੜਾ ਇਸ ਦਾ ਵੱਡਾ ਕਾਰਨ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਲੋਕਾਂ ਵਿੱਚ ਜਲਦਬਾਜ਼ੀ ਇੰਨੀ ਹੈ ਕਿ ਇੱਕ ਦੂਸਰੇ ਜਲਦੀ ਪਹੁੰਚਣ ਦੇ ਚੱਕਰ ਵਿੱਚ ਆਪਣਾ ਵੱਡਾ ਨੁਕਸਾਨ ਜਿਹੜਾ ਉਹ ਕਈ ਵਾਰ ਲੋਕ ਜਿਹੜੇ ਆ ਉਹ ਕਰਵਾ ਸਕਦੇ ਆ। ਤਾਂ ਫਿਰੋਜ਼ਪੁਰ ਦੀ ਧਵਨ ਕਲੋਨੀ ਦੀ ਉਹ ਸੀਸੀਟੀਵੀ ਜਿਹੜੀ ਆ ਉਹ ਦੱਸੀ ਗਈ ਸੀ ਤੇ ਤੁਹਾਨੂੰ ਗਰਾਊਂਡ ਰਿਪੋਰਟ ਜਿਹੜੀ ਆ ਉਹ ਦਿਖਾਈ ਆ ਕਿ ਇਸ ਖੰਭੇ ਦੀ ਜਿਹੜੀ ਰਿਪੇਅਰ ਆ ਉਹ ਹੁਣ ਕੀਤੀ ਜਾ ਰਹੀ ਆ, ਤਾਂ ਤਾਰਾਂ ਤੁਰਾਂ ਜਿਹੜੀਆਂ ਉਹ ਕੱਸੀਆਂ ਜਾ ਰਹੀਆਂ। ਤੇ ਇਸ ਜਗ੍ਹਾ ਤੇ ਜਿਹੜਾ ਹਾਦਸਾ ਜਿਹੜਾ ਉਹ ਵਾਪਰਿਆ ਸੀਗਾ, ਤਾਂ ਫਿਰੋਜ਼ਪੁਰ ਵਿੱਚ ਇੱਕ ਵੱਡਾ ਨੁਕਸਾਨ ਜਿਹੜਾ ਉਹ ਹੋਣ ਤੋਂ ਬਚਾ ਜਿਹੜਾ ਉਹ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ। ਹਾਂਜੀ ਭਾਜੀ, ਕੀ ਨਾਮ ਕੀ ਤੁਹਾਡਾ?
ਅ, ਮੇਰਾ ਨਾਮ ਡਾਕਟਰ ਜਸਮੀਤ ਸਿੰਘ ਹੈ ਜੀ। ਮੈਂ ਇੱਥੇ ਫਿਰੋਜ਼ਪੁਰ ਧਵਨ ਕਲੋਨੀ ਦੇ ਵਿੱਚ ਹੀ ਮੇਰਾ ਕਲੀਨਿਕ ਹੈ। ਦਸ ਸਾਲ ਤੋਂ ਮੈਂ ਇੱਥੇ ਪ੍ਰੈਕਟਿਸ ਕਰ ਰਿਹਾ ਜੀ।
ਡਾਕਟਰ ਸਾਹਿਬ, ਕੱਲ ਜਿਹੜੀ ਇੱਕ ਘਟਨਾ ਵਾਪਰੀ ਹੈ ਕਿ ਗੱਡੀ ਖੰਭੇ ਵਿੱਚ ਵੱਜੀ ਸੀਗੀ, ਪੂਰੀ ਘਟਨਾ ਕੀ ਸੀ?
ਹਾਂਜੀ। ਅ, ਕੁਦਰਤੀ ਮੈਂ ਇਧਰੋਂ ਕਲੀਨਿਕ ਤੋਂ ਜਾ ਰਿਹਾ ਸੀਗਾ ਤੇ ਮੈਂ ਦੇਖਿਆ ਇਧਰੋਂ ਇੱਕ ਬਹੁਤ ਤੇਜ਼ ਰਫ਼ਤਾਰ ਤੇ ਵੱਡੀ ਗੱਡੀ ਸੀਗੀ, ਸੱਤ ਸੀਟਰ ਕੋਈ, ਤੇ ਇੱਥੋਂ ਬਹੁਤ ਉਹਨੇ ਓਵਰਟੇਕ ਕਰਕੇ ਤੇਜ਼ ਰਫ਼ਤਾਰ ਨਾਲ ਗਈ ਤੇ ਅੱਗੇ ਜਾ ਕੇ ਉਹਨੇ ਆਪਦਾ ਸੰਤੁਲਨ ਖੋਇਆ। ਉਹ ਜਾ ਕੇ ਜਿਹੜਾ ਬਿਜਲੀ ਵਾਲਾ ਖੰਭਾ ਸੀਗਾ ਉਹਦੇ ਵਿੱਚ ਉਹ ਸਿੱਧੀ ਜਾ ਕੇ ਵੱਜੀ ਆ ਤੇ ਉਹਦੇ ਨਾਲ ਤੁਸੀਂ ਹਿਸਾਬ ਲਾ ਲਓ ਵੀ ਮਤਲਬ ਸ਼ਾਇਦ ਤੁਸੀਂ ਵੀਡੀਓ ਦੇਖੀ ਹੋਣੀ ਆ, ਇਹਦੇ ਨਾਲ ਫਲੈਸ਼ ਹੋਏਗੀ ਕਿ ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਤੋਂ ਪ੍ਰਮਾਤਮਾ ਨੇ ਬਹੁਤ ਹੱਥ ਦੇ ਕੇ ਰੱਖਿਆ, ਕਿਉਂਕਿ ਦੋ ਔਰਤਾਂ ਉਹਦੇ ਥੱਲੇ ਸੀਗੀਆਂ, ਨੇੜੇ ਸੀਗੀਆਂ ਖੰਭੇ ਦੇ, ਤੇ ਉਹ ਬਹੁਤ ਜ਼ਿਆਦਾ ਜਾਲੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਇਹ ਬਚਿਆ ਜੀ ਸਾਡੇ ਫਿਰੋਜ਼ਪੁਰ ਅ, ਧਵਨ ਕਲੋਨੀ ਦੇ ਵਿੱਚ।
ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਹੈ?
ਇਹ ਮੇਨ ਗਲੀ ਤੋਂ ਧਵਨ ਕਲੋਨੀ ਜਿਹੜਾ ਮਲਵਲ ਰੋਡ ਆ ਉਦੋਂ ਅੰਦਰ ਐਂਟਰ ਹੋਈ ਹੈ ਜੀ ਇਧਰਲੇ ਪਾਸੋਂ, ਤੇ ਪਿੱਛੇ ਸਿੱਧਾ ਜਿਹੜਾ ਅ, ਗੁਰ- ਗੁਰਦੁਆਰਾ ਸਾਹਿਬ ਵਾਲੀ ਗਲੀ ਜਿਹੜੀ ਮੇਨ ਹੈਗੀ ਆ ਉਹਦੇ ਅ- ਅੰਦਰ ਨੂੰ ਜਾ ਰਹੀ ਸੀਗੀ ਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ ਜੀ, ਅਹ ਜਿਹੜਾ ਮਹਾਰਾਜ ਨੇ ਸਾਨੂੰ ਸਬਰ ਤੇ ਸੰਤੋਖ ਦਾ ਪਾਠ ਪੜ੍ਹਾਇਆ ਹੈ, ਬਸ ਇੱਕੋ ਗੱਲ ਹੀ ਹੈ ਕਿ ਜੇ ਸਬਰ ਤੇ ਸੰਤੋਖ ਹੋਵੇ ਤੇ ਅਸੀਂ ਬਹੁਤ ਕੁਝ ਬਚਾ ਲੈਂਦੇ ਹਾਂ, ਬਹੁਤ ਕੁਝ ਪਾ ਲੈਂਦੇ ਹਾਂ। ਇਹ ਜਿਹੜਾ ਸਾਡੇ ਅੰਦਰ ਬੇਸਬਰਾ ਕਾਹਲਾਪਣ ਹੈ ਜਿਹੜਾ, ਇਹ ਸਾਡੇ ਜੀਵਨ ਦੇ ਵਿੱਚ, ਲੋਕਾਂ ਦੇ ਵਿੱਚ ਸਿਰਫ ਤਬਾਹੀ ਤੇ ਤਬਾਹੀ ਹੀ ਲੈ ਕੇ ਆ ਰਿਹਾ। ਤੇ ਮੇਰੀ ਅਪੀਲ ਹੈ ਸਰਕਾਰਾਂ ਨੂੰ ਵੀ ਤੇ ਲੋਕਾਂ ਦੇ ਅੰਦਰ ਪਿਆਰ, ਅਮਨ, ਸ਼ਾਂਤੀ ਬਰਕਰਾਰ ਰੱਖੋ, ਥੋੜਾ ਸ਼ਾਂਤ ਤੇ ਠਹਿਰ ਠਰਮੇ ਨਾਲ ਚੱਲੋ, ਜਿਹਦੇ ਨਾਲ ਇਹ ਚੀਜ਼ਾਂ ਨਾ ਹੋ ਸਕਣ।